ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਤੇ ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਕੌਲੋਕਿਆਂ ਤੋਂ ਬਣਾ ਰਹੇ ਹਾਂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਜਿੱਥੇ ਕਿ ਬਾਈ ਹੁਣਾਂ ਕੋਲੇ ਦੋ ਗਾਈਆਂ ਵਿਕਾਊ ਹੈ। ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ, ਕਿੰਨਵੇਂ ਸੂਏ ਗਾਈ ਇਹ?
ਇਹ ਬਾਈ ਦੂਜੇ ਸੂਏ ਸੂਗੀ।
ਦੂਜੇ ਸੂਏ ਸੂਣਾ ਹੈ?
ਹਾਂ।
ਕਿੰਨੇ ਕੁ ਦਿਨ ਰਹਿੰਦੇ ਆ ਇਹਦੇ?
ਬਸ ਹਫਤਾ ਲੈ ਸਕਦੀ ਹੈ।
ਬਾਈ ਕਹਿੰਦਾ ਹਫਤਾ ਲੈ ਸਕਦੀ ਹੈ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਸੀ ਬਾਈ?
ਬਾਈ 25 ਕਿਲੋ ਦੁੱਧ ਸੀਗਾ।
ਬਾਈ ਕਹਿੰਦਾ 25 ਲੀਟਰ ਦੁੱਧ ਸੀ ਪਹਿਲੇ ਸੂਏ। ਗਾਂ ਦੀ ਫੇਸ ਕੁਆਲਿਟੀ ਪੂਰੀ ਚੰਗੀ ਹੈ ਤੇ ਗਾਂ ਦਾ ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਪੂਰਾ ਚੰਗਾ ਹੈਗਾ, ਸਾਫ਼ ਹੈ। ਤੇ ਹਜੇ ਤਾਂ ਹਫਤਾ ਪਿਆ ਹੈ, ਹੋਰ ਲੇਵਾ ਬਣਾਊ ਚੰਗੀ ਤਰ੍ਹਾਂ। ਬਾਈ, ਖੋਲ ਕੇ ਦਿਖਾਈ ਮਾੜੀ ਜਿਹੀ ਤੋਰ ਕੇ।
ਆ ਪੁੱਤ।
ਬਸ ਬਸ, ਮੋੜ ਲਿਆ ਬਾਈ, ਮੋੜ ਲਿਆ। ਦੂਜੀ ਗਾਈ ਆਹ ਹੈ, ਇਹਦੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਦ ਕਾਠ ਵੀ ਚੰਗਾ ਹੈ। ਤੇ ਬਾਈ ਨਾਲ ਕਰਦੇ ਹਾਂ ਗੱਲ। ਬਾਈ, ਇਹਨੇ ਕਿੰਨਵੇਂ ਸੂਣਾ ਸੂਏ ਸੂਣਾ?
ਸੂਗੀ ਬਾਈ।
ਕਿੰਨਵੇਂ ਸੂਏ ਸੂਣਾ?
ਇਹ ਤੀਜੇ।
ਤੀਜੇ ਸੂਏ ਸੂਣਾ। ਇਹਦੇ ਕਿੰਨੇ ਕੁ ਦਿਨ ਰਹਿੰਦੇ ਆ ਬਾਈ?
ਬਸ 8-7।
ਇਹਦੇ ਵੀ ਬਾਈ ਕਹਿੰਦਾ 8-7 ਦਿਨ ਰਹਿੰਦੇ ਆ। ਤੇ ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਚੰਗੇ ਥਣ ਹੈ, ਮੁੱਠੀ ਵਾਲੇ ਥਣ ਹੈ, ਕੱਲੇ ਕੱਲੇ ਨਿਖੜਵੇਂ। ਤੇ ਪਹਿਲਾਂ ਦੂਜੇ ਸੂਏ ਕਿੰਨਾ ਦੁੱਧ ਸੀ ਬਾਈ ਇਹ ਥੱਲੇ?
ਬਾਈ 22 ਕਿਲੋ ਦੁੱਧ ਕੱਢਿਆ।
ਦੂਜੇ ਸੂਏ ਬਾਈ ਕਹਿੰਦਾ 22 ਲੀਟਰ ਦੁੱਧ ਸੀ, ਐਤਕੀ ਤਾਂ 25-26 ਲੀਟਰ ਦੁੱਧ ਦੇਊਗੀ। ਤੇ ਤੋਰ ਕੇ ਦਿਖਾਈ ਬਾਈ। ਇਹਦਾ ਵੀ ਥਣ ਲੇਵਾ ਪੂਰਾ ਚੰਗਾ ਬਾਈ। ਮੋੜ ਲਿਆ ਬਾਈ, ਮੋੜ ਲਿਆ। ਤੇਰੀ ਕੱਚੀ ਆਏ ਤਾਂ ਹੋਰ ਅਡਰ ਲੇਵਾ ਤਿਆਰ ਕਰੂਗੀ। ਮੁੱਠੀ ਵਾਲੇ ਥਣ ਕੱਲੇ ਕੱਲੇ।
ਰੁਕ, ਰੁਕ, ਰੁਕ।
ਤੇ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਰੇਟ ਬਹੁਤ ਵਾਜਬ ਆ ਬਾਈ ਹੁਣਾਂ ਦਾ। ਤੇ ਬਾਈ, ਮੋਬਾਈਲ ਨੰਬਰ ਬੋਲੀਂ ਆਪਦਾ।
84373।
ਹਾਂਜੀ।
05579।
ਦੁਬਾਰੇ ਫੇਰ ਬੋਲ ਦੇ ਬਾਈ।
84373।
ਹਾਂਜੀ।
05579।
ਤੇ ਮਿੱਤਰੋ, ਬਾਈ ਹੁਣਾਂ ਕੋਲੇ ਬਹੁਤ ਚੰਗੀਆਂ ਚੰਗੀਆਂ ਗਾਈਆਂ ਹੁੰਦੀਆਂ, ਚੰਗੇ ਚੰਗੇ ਦੁੱਧ ਵਾਲੀਆਂ। ਤੇ ਬਾਈ ਹੁਣਾਂ ਨਾਲ ਕਰ ਲਿਓ ਕੰਟੈਕਟ। ਕਿਸੇ ਵੀ ਤਰ੍ਹਾਂ ਦੀ ਕੋਈ ਐਡ ਕਰਾਉਣੀ ਹੋਈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕੋਈ ਤੁਹਾਨੂੰ 5-7 ਹਜ਼ਾਰ ਦੇਣ ਦੀ ਲੋੜ ਨਹੀਂ। ਤੇ ਆਪਣਾ ਨੰਬਰ ਹੈਗਾ 87280 91870। ਧੰਨਵਾਦ।